ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਮਨਪ੍ਰੀਤ ਕੌਰ, Noor by mann boutique ਤੇ ਤੁਹਾਡਾ ਸਵਾਗਤ ਕਰਦੀ ਹਾਂ। ਸੋ ਆਸ ਕਰਦੇ ਹਾਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਸੋ ਜਿਵੇਂ ਤੁਹਾਨੂੰ ਪਤਾ, ਆਪਣਾ ਜਿਹੜਾ ਕੰਮ ਹੈਗਾ ਆਨਲਾਈਨ ਹੈ ਕੰਮ ਹੈਗਾ, ਆਪਾਂ ਔਨ ਆਰਡਰ ਹੀ ਸਾਰੇ ਜਿਹੜੇ ਪੀਸ ਨੇ ਰੈਡੀ ਕਰਦੇ ਹਾਂ। ਸੋ ਅੱਜ ਵਾਲਾ ਜਿਹੜਾ ਪਾਰਸਲ ਹੈ, ਇਹ ਅਮਰੀਕਾ ਦਾ ਪਾਰਸਲ ਹੈ, ਜਿਹਦੇ ਵਿੱਚ ਭੈਣ ਨੇ ਸਾਰੀ ਲੇਡੀਜ਼ ਤੇ ਜੈਂਟਸ ਦੋਨੋਂ ਕੈਟਾਗਰੀਜ਼ ਦੇ ਵਿੱਚ ਜਿਹੜੇ ਪੀਸ ਨੇ ਆਪਣੇ ਕੋਲ ਰੈਡੀ ਕਰਾਏ ਨੇ। ਸੋ ਇਹ ਵੀਡੀਓ ਦਾ ਮਤਲਬ ਇਹ ਹੈ ਵੀ ਮਤਲਬ ਤੁਸੀਂ ਵੀ ਜਿਹੜੇ ਆਪਣੇ ਵਿਆਹ ਦੇ ਕੋਈ ਵੀ ਆਊਟਫਿਟਸ ਲੈਣਾ ਚਾਹੁੰਦੇ ਹੋ, ਸੋ ਮਤਲਬ ਜੈਂਟਸ ਔਰ ਲੇਡੀਜ਼ ਸਾਡੇ ਤੋਂ ਦੋਨੋਂ ਤਰ੍ਹਾਂ ਦੇ ਜਿਹੜੇ ਪੀਸ ਨੇ ਉਹ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਕੁੜਤੇ ਪਜਾਮੇ, ਕੋਈ ਵੀ ਕੋਟ ਪੈਂਟ ਜਾਂ ਕੋਈ ਵੈਸਟਰਨ ਕੋਈ ਵੀ ਚੀਜ਼ ਹੈਗੀ, ਆਪਾਂ ਇਨਕਲੂਡ ਤੁਹਾਡੇ ਕੋਰੀਅਰ ਦੇ ਵਿੱਚ ਕਰ ਸਕਦੇ ਹਾਂ, ਠੀਕ ਹੈ ਜੀ। ਤੇ ਇਹਦੇ ਵਿੱਚ ਜਿਹੜੇ ਸਾਰੇ ਪੀਸ ਨੇ, ਸਾਰੇ ਹੈਂਡਮੇਡ ਹੈਂਡ ਪਲੱਸ ਮਸ਼ੀਨ ਦੇ ਪੀਸ ਨੇਗੇ, ਪ੍ਰੋਪਰ ਹੈਂਡ ਵਰਕ ਦੇ ਵੀ ਪੀਸ ਨੇਗੇ। ਸੋ ਜਿਹੜੇ ਪੀਸ ਤੁਸੀਂ ਜਿਹੜੇ ਸਾਡੇ ਤੋਂ ਪੀਸ ਨੇ ਔਨ ਆਰਡਰ we ready ਕਰਵਾ ਸਕਦੇ ਹੋ, ਠੀਕ ਹੈ ਜੀ। ਕਲਰ ਚੇਂਜ ਕਰਵਾ ਸਕਦੇ ਹੋ, ਫੈਬਰਿਕ ਚੇਂਜ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਰੇਂਜ ਜਿਹੜੀ ਆ ਬਹੁਤ ਜ਼ਿਆਦਾ ਅਫੋਰਡੇਬਲ ਰੇਂਜ ਦੇ ਵਿੱਚ ਜਿਹੜੇ ਪੀਸ ਨੇ ਆਪਣੇ ਕੋਲ ਬਾਏ ਕਰ ਸਕਦੇ ਹੋ ਤੁਸੀਂ, ਠੀਕ ਹੈ ਜੀ। ਸ਼ਿਪਿੰਗ ਸਾਡੀ ਵਰਲਡ ਵਾਈਡ ਅਵੇਲੇਬਲ ਰਹਿੰਦੀ ਹੈ ਤੇ ਤੁਸੀਂ ਸਟਿਚ ਤੇ ਅਨਸਟਿਚ ਸੂਟ ਸਾਡੇ ਤੋਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਸੂਟ ਆ ਤੁਸੀਂ ਬਾਏ ਕਰ ਸਕਦੇ ਹੋ, ਠੀਕ ਹੈ ਜੀ। ਫਰਾਡ ਵਾਲਾ ਕੋਈ ਸਿਸਟਮ ਨਹੀਂ ਹੋਊਗਾ। ਜਿਹੜਾ ਤੁਸੀਂ ਪੀਸ ਇੱਕ ਵਾਰ ਦੇਖ ਲਿਆ ਜਾਂ ਜਿਹੜੇ ਤੁਹਾਡੇ ਕਸਟਮਾਈਜ਼ ਤੁਸੀਂ ਕੋਈ ਵੀ ਪੀਸ ਕਰਵਾਉਣਾ ਤਾਂ ਤੁਹਾਨੂੰ ਸੇਮ ਐਜ਼ it he piece ਮਿਲੂਗਾ, ਠੀਕ ਹੈ। ਜਿੱਦਾਂ ਦੀ ਤੁਹਾਡੀ ਰਿਕੁਆਇਰਮੈਂਟ ਹੋਊਗੀ, ਸੇਮ ਰਿਕੁਆਇਰਮੈਂਟ ਦੇ ਅਕੋਰਡਿੰਗ ਜਿਹੜਾ ਤੁਹਾਨੂੰ ਪੀਸ ਆ ਜਿਹੜਾ ਮਿਲੂਗਾ। ਪ੍ਰੋਪਰ ਜਿਹੜਾ ਆਪਾਂ ਆਰਡਰ ਕਰਦੇ ਆਂਗੇ, ਕੋਈ ਵੀ ਜਿਹੜੇ ਤੁਸੀਂ ਵੀਡੀਓ ਦੇ ਵਿੱਚ ਸੂਟ ਦੇਖਦੇ ਹੋ, ਉਹਦਾ ਸਕਰੀਨਸ਼ਾਟ ਲੈ ਕੇ ਤਾਂ ਤੁਸੀਂ ਸਾਨੂੰ WhatsApp ਤੇ ਜਿਹੜਾ ਡੀਐਮ ਕਰ ਸਕਦੇ ਹੋ ਤੇ ਉਹਦੇ ਵਿੱਚ ਤੁਹਾਨੂੰ ਪ੍ਰਾਈਸ ਵਗੈਰਾ ਤੇ ਸਾਈਜ਼ ਵਗੈਰਾ, ਕਲਰ ਵਗੈਰਾ ਸਾਰਾ ਕੁਝ ਉੱਥੇ ਤੁਹਾਨੂੰ ਪ੍ਰੋਪਰ ਸਾਰੀ ਗਾਈਡਲਾਈਨ ਦਿੱਤੀ ਜਾਊਗੀ। ਸੋ ਜਿਹੜਾ ਰਿਪਲਾਈ ਹੈ, ਇਹ ਨਹੀਂ ਹੈਗਾ ਵੀ ਅਸੀਂ ਰਿਪਲਾਈ ਨਹੀਂ ਕਰਦੇ ਜਾਂ ਕਾਲ ਦਾ ਕੋਈ ਆਨਸਰ ਨਹੀਂ ਦਿੱਤੇ। ਵਿਦਇਨ ਪੰਦਰਾਂ ਮਿੰਟ ਦੇ ਵਿੱਚ ਤੁਹਾਨੂੰ ਜਿਹੜਾ ਰਿਪਲਾਈ ਹੋ ਜਾਊਗਾ, ਕਾਲ ਬੈਕਸ ਆ ਜਾਣਗੀਆਂ, ਠੀਕ ਹੈ ਜੀ। ਸੋ ਜਿਹੜਾ ਤੁਸੀਂ ਆਰਡਰ ਆ ਬੇਫਿਕਰ ਹੋ ਕੇ ਆਰਡਰ ਜਿਹੜਾ ਕੰਫਰਮ ਕਰ ਸਕਦੇ ਹੋ, ਠੀਕ ਹੈ ਜੀ। ਇਹਦੇ ਵਿੱਚ ਮੇਨ ਥੋੜ੍ਹੀਆਂ ਜਿਹੀ ਗਾਈਡਲਾਈਨਸ ਇਹ ਹੁੰਦੀਆਂ ਨੇ ਵੀ ਜਿਵੇਂ ਤੁਸੀਂ ਆਪਣਾ ਮੇਜਰਮੈਂਟਸ ਹੈਗਾ, ਠੀਕ ਹੈ ਜੀ, ਉਹ ਪ੍ਰੋਪਰ ਥੋੜ੍ਹਾ ਸਾਈਜ਼ ਹੋਣਾ ਸਹੀ ਹੋਣਾ ਚਾਹੀਦਾ ਤੇ ਤਾਂ ਕਿ ਜਿਹੜਾ ਤੁਹਾਡਾ ਸੂਟ ਹੈਗਾ ਪ੍ਰੋਪਰ ਸੇਮ ਮੇਜਰਮੈਂਟਸ ਤੇ ਜਿਹੜਾ ਜਾਂਦਾ ਹੈਗਾ। ਸੋ ਮਤਲਬ ਜ਼ਿਆਦਾ ਆਪਾਂ ਲੰਬਾ ਵੀਡੀਓ ਨਹੀਂ ਲੈ ਕੇ ਜਾਂਦੇ, ਸੋ ਵੀਡੀਓ ਨੂੰ ਕੰਟੀਨਿਊ ਕਰਦੇ ਹਾਂ। ਤੇ ਜਿਹੜੇ ਨਵੇਂ ਨਵੇਂ ਸੋਹਣੇ ਸੋਹਣੇ ਸੂਟ ਨੇ, ਨਵੇਂ ਨਵੇਂ ਡਿਜ਼ਾਈਨ ਲਾਂਚ ਕਰੇ ਆ, ਸੋ ਤੁਸੀਂ ਇੱਦਾਂ ਦੇ ਡਿਜ਼ਾਈਨ ਨੇ ਜਿਹੜੇ ਉਹਦੀ ਬੁਕਿੰਗ ਹੈ ਜਿਹੜੀ ਦੇ ਸਕਦੇ ਹੋ ਤੇ ਆਪਣਾ ਜਿਹੜਾ ਆਰਡਰ ਪਲੇਸ ਕਰ ਸਕਦੇ ਹੋ।
ਫੇਮਸ ਆਪਣਾ ਸੂਟ ਰਿਹਾ ਹੈਗਾ। ਬਹੁਤ ਤਰ੍ਹਾਂ ਦੇ ਵਿੱਚ ਰੰਗ ਦੇ ਵਿੱਚ ਇਹ ਜਿਹੜਾ ਪੀਸ ਬਣਿਆ, ਕਿਸੇ ਨੇ ਘੱਟ ਕਢਾਈ ਦੇ ਨਾਲ ਲਿਆ, ਕਿਸੇ ਨੇ ਜ਼ਿਆਦਾ ਕਢਾਈ ਦੇ ਨਾਲ ਲਿਆ। ਰੇਂਜ ਵੀ ਬਹੁਤ ਜ਼ਿਆਦਾ ਸੋਹਣੀ ਆ, ਤਾਂ ਹੀ ਇਹ ਜਿਹੜੇ ਪੀਸ ਨੇ ਆਪਣੇ ਬਹੁਤ ਜ਼ਿਆਦਾ ਸੇਲ ਹੁੰਦੇ ਨੇ। ਤੇ ਇਹ ਵਾਲਾ ਅੱਜ ਵਾਲਾ ਬਹੁਤ ਸੋਹਣੇ ਜਿਹੇ ਕਲਰ ਦੇ ਵਿੱਚ ਜਿਹੜਾ ਪੀਸ ਆ ਬਣ ਕੇ ਆਇਆ ਤੇ ਮੈਂ ਇਹ ਸੂਟ ਦੀ ਤੁਹਾਨੂੰ ਪੂਰੇ ਦੀ ਲੁੱਕ ਦਿੰਦੀ ਹਾਂ, ਠੀਕ ਹੈ ਜੀ। ਹਾਂਜੀ, ਤੇ ਆਹ ਹੈਗਾ ਪੂਰੀ ਫੁੱਲ ਸੂਟ ਦੀ ਲੁੱਕ, ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਬਹੁਤ ਸੋਹਣਾ ਜਿਹਾ ਪਰਪਲ ਕਲਰ ਦੇ ਵਿੱਚ ਇਹ ਰਹਿਣ ਵਾਲਾ ਸੂਟ ਹੈਗਾ, ਠੀਕ ਹੈ ਜੀ। ਸਾਰੀ ਹੈਵੀ ਇਹਦੀਆਂ ਐਦਾਂ ਆਰਮਸ ਆਣਗੀਆਂ, ਨਾਭੀ ਜਾਂ ਬਲੈਡ ਰੈੱਡ ਕਲਰ ਜਾਂ ਆਪਾਂ ਮਿਕਸ ਜਿਹਾ ਕਲਰ ਕਹਿ ਸਕਦੇ ਹਾਂ, ਠੀਕ ਹੈ ਜੀ। ਇਹ ਕਲਰ ਦੇ ਵਿੱਚ ਆਊਗੀ ਆਪਣਾ ਸੇਮ ਸਿੱਪੀ, ਠੀਕ ਹੈ ਜੀ। ਤੇ ਦੋਨੋਂ ਸਾਈਡ ਹੈਵੀ ਬਾਹਾਂ ਰਹਿਣ ਵਾਲੀਆਂ, ਨੈਕ ਲਾਈਨ ਕੁਛ ਇਦਾਂ ਦੀ ਰਹਿਣ ਵਾਲੀ ਹੈ, ਸੈਂਟਰ ਦੇ ਵਿੱਚ ਇਦਾਂ ਵਰਕ ਤੇ ਸਾਰੇ ਚਾਕ ਘੇਰੇ ਤੇ ਇਦਾਂ ਵਰਕ ਆਊਗਾ, ਠੀਕ ਹੈ ਜੀ। ਇਹ ਆਪਣਾ ਬਹੁਤ ਸੋਹਣਾ ਤੇ ਬਹੁਤ ਹਿੱਟ ਡਿਜ਼ਾਈਨ ਹੋਇਆ, ਰੇਂਜ ਵੀ ਇੰਨੀ ਕੁ ਜ਼ਿਆਦਾ ਅਫੋਰਡੇਬਲ ਆ ਗਈ ਤੇ ਹੈਵੀ ਪੀਸ ਆ ਓਵਰਆਲ। ਤੇ ਇਹਦੀ ਆਹ ਸਲਵਾਰ ਆਏਗੀ, ਠੀਕ ਹੈ ਜੀ। ਸਲਵਾਰ ਤੇ ਵੀ ਇਦਾਂ ਵਰਕ ਆਏਗਾ। ਇਹ 'ਚ ਥੋੜਾ ਵੀਡੀਓ ਦੇ ਵਿੱਚ ਬਲੂ ਟੋਨ ਜਿਹੀ ਆ ਰਹੀ ਹੈ, ਬਟ ਇਹ ਬਲੂ ਨਹੀਂ ਹੈਗਾ, ਪਰਪਲ ਕਲਰ ਆ, ਬੈਂਗਣੀ ਪਰਪਲ ਕਲਰ ਹੈਗਾ, ਠੀਕ ਹੈ ਜੀ। ਇਹ ਹੈਗੀ ਹੈ ਇਹਦੀ ਸਲਵਾਰ, ਠੀਕ ਹੈ ਜੀ। ਇਹਦੇ ਨਾਲ ਜਿਹੜਾ ਆਪਾਂ ਬਣਾਉਣੇ ਆਗੇ, ਹੁਣ ਤੱਕ ਜਿੰਨੇ ਵੀ ਬਣਾਏ ਆਪਾਂ ਨੇ ਪਿਓਰ ਚਨੂਨ ਦਾ ਦੁਪੱਟਾ ਬਣਾਇਆ, ਠੀਕ ਹੈ ਜੀ। ਤੇ ਪਿਓਰ ਦਾ ਹੀ ਦੁਪੱਟਾ ਆਊਗਾ ਇਹਦੇ ਨਾਲ, ਡਬਲ ਡਾਈ ਦੁਪੱਟਾ ਆਊਗਾ, ਠੀਕ ਹੈ ਜੀ। ਹਾਫ ਦੇ ਵਿੱਚ ਰੈੱਡ ਤੇ ਹਾਫ ਦੇ ਵਿੱਚ ਇਹ ਜਿਹੜਾ ਪਰਪਲ ਕਲਰ ਦਾ ਦੁਪੱਟਾ ਇਹ ਰਹਿਣ ਵਾਲਾ, ਠੀਕ ਹੈ ਜੀ। ਤੇ ਇਹਦਾ ਆਪਾਂ ਪਹਿਲਾਂ ਜਿਹੜਾ ਬਣਾਇਆ ਰਸਟ ਕਲਰ ਦੇ ਨਾਲ ਆਪਾਂ ਨੇ ਰਾਣੀ ਰੰਗ ਦਾ ਬਣਾਇਆ ਹੈਗਾ, ਤੇ ਇਸ ਵਾਰ ਆਪਾਂ ਨੇ ਪਰਪਲ ਕਲਰ ਦੇ ਨਾਲ ਇਹ ਰੈੱਡ ਕਲਰ ਦੇ ਕੰਬੀਨੇਸ਼ਨ ਦੇ ਵਿੱਚ ਪੀਸ ਬਣਾਇਆ। ਰਿਐਲਿਟੀ ਵਿੱਚ ਤਾਂ ਬਹੁਤ ਜ਼ਿਆਦਾ ਸੋਹਣਾ ਹੁੰਦਾ, ਬਟ ਇੱਥੇ ਵੀਡੀਓ ਦੇ ਵਿੱਚ ਥੋੜਾ ਜਿਹਾ ਬਲੂ ਬਲੂ ਕਲਰ ਜਿਹਾ ਆ ਰਿਹਾ, ਬਟ ਬਹੁਤ ਸੋਹਣਾ ਜਿਹਾ ਪਰਪਲ ਕਲਰ ਹੈਗਾ, ਠੀਕ ਹੈ ਜੀ। ਤੁਸੀਂ ਇਹ ਇਦਾਂ ਜਿਹੜੇ ਆਪਾਂ ਪੀਸ ਨੇ ਉਹ ਕਸਟਮਾਈਜ਼ ਕਰਦੇ ਆ, ਤੇ ਤੁਸੀਂ ਇਦਾਂ ਜਿਹੜਾ ਪੀਸ ਆ ਸਾਡੇ ਕੋਲੋਂ ਕਸਟਮਾਈਜ਼ ਕਿਸੇ ਵੀ ਕਲਰ ਦੇ ਵਿੱਚ ਆ ਜਿਹੜਾ ਪੀਸ ਨੂੰ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਪਣਾ ਪੰਤਾਲੀ ਸੌ ਵਾਲਾ ਜਿਹੜਾ ਸੂਟ ਆ, ਇਹ ਤਾਂ ਬਹੁਤ ਜ਼ਿਆਦਾ ਸੇਲ, ਹਰੇਕ ਤੁਸੀਂ ਵੀਡੀਓ ਦੇ ਵਿੱਚ ਦੇਖਦੇ ਹੋਵੋਗੇ, ਬਹੁਤ ਜ਼ਿਆਦਾ ਸੇਲ ਹੁੰਦਾ ਜਿਹੜਾ ਪੀਸ ਹੈਗਾ। ਅੱਜ ਮੈਂ ਤੁਹਾਨੂੰ ਇਹਦਾ ਵੀ ਇੱਕ ਵਾਰ ਕਲੋਜ਼ਰ ਦੇ ਦਿੰਦੀ ਹਾਂ, ਕਿਉਂਕਿ ਜਿਹੜੇ ਬਹੁਤ ਵੀਡੀਓ ਦੇ ਭੈਣਾਂ ਨਾਲ ਨਵੀਆਂ ਜੁੜਦੀਆਂ ਨੇ, ਸੋ ਜਿਹੜਾ ਉਹ ਬਾਏ ਕਰ ਸਕਦੀਆਂ ਨੇ। ਸਭ ਤੋਂ ਪਹਿਲਾਂ ਬਹੁਤ ਸੋਹਣਾ ਸ਼ਿਮਰ ਤੇ ਪੀਸ ਰਹਿਣ ਵਾਲਾ, ਸੇਮ ਹੀ ਕਲਰ ਆਊਗਾ ਤੁਹਾਡੇ ਕੋਲ, ਠੀਕ ਹੈ ਜੀ। ਸ਼ਿਮਰ ਤੇ ਪੀਸ ਰਹਿਣ ਵਾਲਾ ਗਾ, ਠੀਕ ਹੈ। ਸਾਰਾ ਪੀਸ ਆ ਜਿਹੜਾ ਹੈਂਡ ਵਰਕ ਦਾ ਪੀਸ ਰਹਿਣ ਵਾਲਾ ਇਹ, ਠੀਕ ਹੈ ਜੀ। ਇਦਾਂ ਸਾਰੀ ਹੈ ਜਿਹੜੀ ਸ਼ਿਮਰ ਤੇ ਸ਼ਰਟ ਰਹਿਣ ਵਾਲੀ, ਪ੍ਰੋਪਰ ਹੈਵੀ ਹੈਂਡ ਵਰਕ ਦਾ ਜਿਹੜਾ ਇਹ ਆਰਟੀਕਲ ਰਹਿਣ ਵਾਲਾ ਗਾ, ਠੀਕ ਹੈ ਜੀ। ਸਭ ਤੋਂ ਪਹਿਲਾਂ ਤੁਸੀਂ ਲੁੱਕ ਚੈੱਕ ਕਰ ਲਓ, ਇਹਦੇ 'ਚ ਹੈਵੀ ਹੈਗੀਆਂ ਨੇ ਇਹਦੀਆਂ ਆਰਮਸ, ਫਿਨਿਸ਼ਿੰਗ ਪੱਟੀ ਆਪਾਂ ਨੇ ਇਦਾਂ ਫਿਨਿਸ਼ਿੰਗ ਪੱਟੀ, ਠੀਕ ਹੈ ਜੀ। ਸਾਰੇ 'ਚ ਇਦਾਂ ਵਰਕ, ਹੈਵੀ ਬਾਹਾਂ ਰਹਿਣ ਵਾਲੀਆਂ ਨੇ, ਠੀਕ ਹੈ ਜੀ। ਕਾਰਨਰਸ ਤੇ ਇਦਾਂ ਕੰਮ ਆਊਗਾ ਸਾਰੇ ਤੇ, ਚਾਕ ਘੇਰੇ ਤੇ ਆਪਾਂ ਇਦਾਂ ਫਿਨਿਸ਼ਿੰਗ ਦਿੱਤੀ ਆ। ਆਪਾਂ ਪਹਿਲਾਂ ਗੋਲਡਨ ਕਰਦੇ ਸੀ, ਹੁਣ ਨਾਭੀ ਨਾਲ ਵੀ ਜਿਹੜੀ ਫਿਨਿਸ਼ਿੰਗ ਦੇ ਨਾਲ ਬਹੁਤ ਜਿਹੜਾ ਸੋਹਣਾ ਪੀਸ ਬਣ ਕੇ ਰੈਡੀ ਹੋਇਆਗਾ, ਠੀਕ ਹੈ ਜੀ। ਇਹ ਹੈਗੀ ਆ ਇਹਦੀ ਸ਼ਰਟ, ਠੀਕ ਹੈ ਜੀ। ਫਰੰਟ ਬੈਕ ਸੇਮ ਇਦਾਂ ਵਰਕ ਆਊਗਾ ਇਹਦੇ 'ਚ, ਠੀਕ ਹੈ ਜੀ। ਇਹ ਹੈਗੀ ਸ਼ਰਟ ਇਹਦੀ, ਤੇ ਇਸ ਤੋਂ ਬਾਅਦ ਇਹਦੇ ਨਾਲ ਜਿਹੜੀ ਹੈਗੀ ਆਪਾਂ ਪੈਂਟ ਬਣਾਈ ਹੈ, ਤੁਸੀਂ ਸਲਵਾਰ ਵੀ ਬਣਾ ਸਕਦੇ ਹੋ, ਠੀਕ ਹੈ ਜੀ। ਆਪਣੀ ਰਿਕੁਆਇਰਮੈਂਟ ਦੇ ਨਾਲ ਨਾਲ ਜਿਹੜਾ ਪੀਸ ਆ ਉਹ ਬਣਵਾ ਸਕਦੇ ਹੋ। ਤੇ ਇਹ ਜਿਹੜੀ ਸਲਵਾਰ ਆ ਗਈ, ਠੀਕ ਹੈ ਜੀ, ਪੈਂਟ ਆ ਗਈ, ਤੇ ਉਹਦੀ ਪੈਂਟ ਦੇ ਫਰੰਟ ਤੇ ਇਦਾਂ ਸਾਰੇ ਤੇ ਵਰਕ ਆਊਗਾ, ਠੀਕ ਹੈ ਜੀ। ਤੁਸੀਂ ਸਲਵਾਰ ਦੀ ਮੂਹਰੀ ਤੇ ਵੀ ਕਰ ਸਕਦੇ ਹੋ, ਪੈਂਟ ਤੇ ਵੀ ਕਰ ਸਕਦੇ ਹੋ। ਇਦਾਂ ਜਿਹੜੇ ਇਹ ਪੈਂਟ ਦੇ ਉੱਤੇ ਫਰੰਟ ਤੇ ਕੰਮ ਆਊਗਾ, ਠੀਕ ਹੈ ਜੀ ਸਾਰਾ। ਇਹ ਜਿਹੜਾ ਸਲਵਾਰ ਇਹਦਾ ਪੈਂਟ ਆ ਗਈ, ਇਹਦੇ ਨਾਲ ਪਿਓਰ ਔਰਗੈਂਜ਼ਾ ਦਾ ਜਿਹੜਾ ਬਿੰਦੀ ਬਿੰਦੀ ਵਾਲਾ ਦੁਪੱਟਾ, ਠੀਕ ਹੈ ਜੀ, ਬਹੁਤ ਸੌਫਟ ਦੇ ਵਿੱਚ ਆਊਗਾ ਤੁਹਾਡੇ ਕੋਲ ਦੁਪੱਟਾ ਵਿਦ ਲੇਸ, ਠੀਕ ਹੈ ਜੀ। ਇਹ ਮਹਿਰੂਨ ਕਲਰ ਦੇ ਕੰਬੀਨੇਸ਼ਨ ਦੇ ਵਿੱਚ ਪੀਸ ਆ ਜਿਹੜਾ ਰੈਡੀ ਹੋਇਆ ਹੋਇਆ। ਤੁਸੀਂ ਇਹਨੂੰ ਇਹ ਸੇਮ ਐਜ਼ it piece ਆ ਆਪਣੇ ਕੋਲ, ਤੁਸੀਂ ਕਿਸੇ ਵੀ ਟਾਈਮ ਇਹਨੂੰ ਬਾਈ ਕਰ ਸਕਦੇ ਹੋ, ਕਿਉਂਕਿ ਇਹਦੀ ਕੁਆਂਟੀਟੀ ਸਾਡੇ ਕੋਲ ਬਹੁਤ ਜ਼ਿਆਦਾ ਹੈ, ਤੇ ਤੁਸੀਂ ਔਨ ਆਰਡਰ ਜਿਹੜਾ ਇਹ ਪੀਸ ਨੂੰ ਰੈਡੀ ਸਟਿਚ ਸਾਡੇ ਕੋਲੋਂ ਲੈ ਸਕਦੇ ਹੋ, ਅਨਸਟਿਚ ਵੀ ਲੈ ਸਕਦੇ ਹੋ, ਸਟਿਚ ਵੀ ਕਰਵਾ ਸਕਦੇ ਹੋ, ਠੀਕ ਹੈ ਸਾਡੇ ਕੋਲ।
ਇਸ ਤੋਂ ਬਾਅਦ ਅਗਲਾ ਪੀਸ ਹੈ ਜਿਹੜਾ ਬਹੁਤ ਸੋਹਣਾ ਜਿਹਾ ਆਪਣਾ ਕਰੇਪ ਤੇ ਬਣਿਆ ਹੋਇਆ, ਬਨਾਰਸੀ ਗਰਾਰੇ ਦੇ ਨਾਲ, ਪਲੱਸ ਪਿਓਰ ਔਰਗੈਂਜ਼ਾ ਦਾ ਦੁਪੱਟਾ ਜਿਹੜਾ ਇਹਦੇ ਵਿੱਚ ਰਹਿਣ ਵਾਲਾ, ਠੀਕ ਹੈ, ਪੀਸ ਹੈਗਾ ਇਹ। ਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਫੁੱਲ ਲੁੱਕ ਦਿੰਦੇ ਹਾਂ, ਠੀਕ ਹੈ, ਸੂਟ ਦੀ। ਹਾਂਜੀ, ਇਹ ਜਿਹੜਾ ਪੀਸ ਹੈਗਾ ਇਹ ਬਹੁਤ ਸੋਹਣਾ ਜਿਹਾ ਪੀਸ ਹੈਗਾ ਜਿਹੜਾ ਇਹ ਸ਼ਾਰਟ ਸ਼ਰਟ ਦੇ ਨਾਲ ਜਿਵੇਂ ਆਪਾਂ ਅਨਾਰਕਲੀ ਬਣਾਉਣ, ਲੂਜ਼ ਪਲਾਜ਼ੋ ਬਣਾਉਣੇ ਆ, ਠੀਕ ਹੈ ਜੀ, ਉਹ ਵਾਲਾ ਪੀਸ ਹੈਗਾ ਇਹ। ਤੇ ਜਿਵੇਂ ਤੁਸੀਂ ਇਹਦੇ ਚੈੱਕ ਕਰ ਸਕਦੇ ਹੋ ਇਹਦੀਆਂ ਬਾਹਾਂ, ਸਭ ਤੋਂ ਪਹਿਲਾਂ ਤਾਂ ਬਾਹਾਂ ਦੀ ਕਢਾਈ ਚੈੱਕ ਕਰੋ ਤੁਸੀਂ, ਕਿੰਨਾ ਜ਼ਿਆਦਾ ਪਿਆਰਾ ਪੀਸ ਆ। ਆਪਣੇ ਕੋਲ ਬਹੁਤ ਸੇਲ ਹੋਏ ਨੇ ਪੀਸ, ਠੀਕ ਹੈ ਜੀ। ਇਹ ਵੀ ਦਿਖਾਉਣ ਦਾ ਮਕਸਦ ਇਹ ਹੁੰਦਾ ਵੀ ਜਿਹੜੀਆਂ ਨਵੀਆਂ ਭੈਣਾਂ ਕਿ ਹਰੇਕ ਵੀਡੀਓ ਦੇ ਨਾਲ ਅਲੱਗ-ਅਲੱਗ ਜਿਹੜਾ ਕਸਟਮਰ ਹੈ ਸਾਡਾ ਜੁੜਦਾ ਹੈਗਾ, ਸੋ ਤੁਸੀਂ ਉਹਦੇ ਵਿੱਚ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਪ੍ਰੋਪਰ ਇੱਦਾਂ ਮੋਢੇ ਤੇ ਵੀ ਵਰਕ ਆਊਗਾ ਇਹਦੇ, ਸਾਰਾ ਬਹੁਤ ਸੋਹਣਾ ਜਿਹਾ ਕੰਮ ਹੋਇਆ ਹੋਇਆ, ਠੀਕ ਹੈ ਜੀ। ਪਲੱਸ ਜਿਹੜਾ ਇਹਦਾ ਨੈਕ ਹੈਗਾ ਉਹ ਵੀ ਬਹੁਤ ਸੋਹਣਾ ਨੈਕ ਹੈਗਾ, ਠੀਕ ਹੈ ਜੀ। ਤੇ ਇਹ ਦੇਖੋ ਇਹਦਾ ਦੋਨੋਂ ਸਾਈਡ ਇਹਦਾ ਵਰਕ ਇੱਦਾਂ ਆਊਗਾ। ਇਹਦਾ ਘੇਰਾ, ਠੀਕ ਹੈ ਜੀ, ਬਹੁਤ ਸੋਹਣਾ ਜਿਹਾ ਘੇਰੇ ਦਾ ਕੰਮ ਆ ਇਹਦਾ, ਠੀਕ ਹੈ ਜੀ। ਜਿਹੜਾ ਚੈੱਕ ਕਰ ਸਕਦੇ ਹੋ ਘੇਰਾ ਸਾਰਾ ਸ਼ੀਸ਼ੇ ਦੇ ਨਾਲ ਜਿਹੜਾ ਪੀਸ ਰੈਡੀ ਹੋਇਆ ਤੇ ਇਦਾਂ ਇਹਦੇ ਨਾਲ ਫਿਨਿਸ਼ਿੰਗ ਪੱਟੀ ਆਊਗੀ, ਠੀਕ ਹੈ ਜੀ। ਸਾਰਾ ਇਹ ਹੈਗਾ ਜਿਹੜਾ ਪੀਸ ਆ ਸਾਰਾ ਹੈਂਡ ਵਰਕ ਦਾ ਪੀਸ ਆ, ਠੀਕ ਹੈ ਜੀ। ਇਹ ਇਹ ਜਿਹੜੀ ਬੱਚੀ ਨਹੀਂ ਹੈਗੀ, ਮਤਲਬ ਜਿਹੜੇ ਬਾਹਰਲੇ ਬੱਚੇ ਆ ਜ਼ਿਆਦਾ ਸਲਿਮ ਹੀ ਹੁੰਦੇ ਹੈਗੇ, ਸੋ ਆਪਾਂ ਉੱਦਾਂ ਸ਼ਾਰਟ ਸ਼ਰਟ ਦੇ ਨਾਲ ਇਹ ਪਲਾਜ਼ੋ ਹੈਗਾ, ਠੀਕ ਹੈ ਜੀ। ਇਸ ਤੋਂ ਬਾਅਦ ਇਹਦੇ ਨਾਲ ਜਿਹੜਾ ਆਪਾਂ ਨੇ ਬਣਾਇਆ ਹੈਗਾ ਉਹ ਗਰਾਰਾ ਬਣਾਇਆ, ਠੀਕ ਹੈ ਜੀ। ਜਿਹੜੀ ਸ਼ਰਟ ਰਹਿਣ ਵਾਲੀ ਕਰੇਬ ਦੀ ਹੈ, ਜਿਹੜਾ ਇਹ ਵਾਲਾ ਆਊਗਾ, ਠੀਕ ਹੈ ਜੀ, ਕਰੇਬ ਬਨਾਰਸੀ ਆਊਗਾ, ਠੀਕ ਹੈ ਜੀ। ਤੇ ਥੋੜਾ ਜਿਹਾ ਕਲਰ ਦਾ ਇਹ ਗਰਾਰੇ ਕਰਕੇ ਫਰਕ ਪੈ ਜਾਊਗਾ ਇਹ, ਠੀਕ ਹੈ ਜੀ। ਇਹ ਹੈਗਾ ਬਲ ਵਾਲਾ ਇਦਾਂ ਗਰਾਰਾ, ਤੁਸੀਂ ਚੈੱਕ ਕਰ ਸਕਦੇ ਹੋ, ਹੈਗਾ ਬਲ ਵਾਲਾ ਗਰਾਰਾ ਇਦਾਂ, ਠੀਕ ਹੈ ਜੀ। ਇਹ ਤੇ ਇਹ ਹੈਗਾ ਬਲ ਵਾਲਾ ਗਰਾਰਾ। ਇਹਦੇ ਵਿੱਚ ਵੀ ਆਪਾਂ ਨੇ ਇਦਾਂ ਜਿਹੜੇ ਬਲ ਵਰਤੇ ਇਦਾਂ ਲੇਸ ਦਿੱਤੀ ਹੈਗੀ, ਠੀਕ ਹੈ ਜੀ। ਇਦਾਂ ਅੱਗੇ ਬੈਲਟ ਤੇ ਬੈਕ ਸਾਈਡ ਇਲਾਸਟਿਕ, ਸਾਈਡ ਤੇ ਜਿੱਪ ਵਗੈਰਾ ਦਿੱਤੀ ਹੈਗੀ ਤਾਂ ਕਿ ਜਿਹੜਾ ਪਾਉਣਾ ਈਜ਼ੀ ਹੋ ਜਾਵੇ, ਠੀਕ ਹੈ ਜੀ। ਸੋ ਇਹਦੇ ਨਾਲ ਜਿਹੜੀ ਪ੍ਰੋਪਰ ਫਿਨਿਸ਼ਿੰਗ ਆਪਾਂ ਕਰਦੇ ਹਾਂ, ਠੀਕ ਹੈ ਜੀ, ਫਿਨਿਸ਼ਿੰਗ ਦੇ ਨਾਲ ਜਿਹੜਾ ਪੀਸ ਆਊਗਾ ਤੁਹਾਨੂੰ ਨੀਚੇ ਗਰਾਰੇ ਤੇ ਵੀ ਇਦਾਂ ਲੈਸ ਦਾ ਕੰਮ। ਜਿਹੜਾ ਸਾਡੇ ਕੋਲ ਪੀਸ ਆ ਇੱਕ ਨੰਬਰ ਦਾ ਜੈਨੂਇਨ ਪੀਸ ਆਊਗਾ ਤੁਹਾਨੂੰ, ਠੀਕ ਹੈ ਜੀ। ਰੇਂਜ ਰੇਂਜ ਵੀ ਬਹੁਤ ਜ਼ਿਆਦਾ ਅਫੋਰਡੇਬਲ ਰੇਂਜ ਰਹੂਗੀ, ਠੀਕ ਹੈ ਜੀ। ਇਹਦੇ ਨਾਲ ਜਿਹੜਾ ਆਪਾਂ ਨੇ ਦੁਪੱਟਾ ਬਣਾਇਆ, ਠੀਕ ਹੈ ਜੀ, ਉਹ ਵੀ ਬਣਾਇਆ ਆਪਾਂ ਨੇ ਫੁੱਲ ਪਿਓਰ ਚਿਨੋਨ ਦਾ, ਠੀਕ ਹੈ ਜੀ। ਆਪਾਂ ਸੈਮੀ ਵੀ ਲਾ ਸਕਦੇ ਹਾਂ, ਬਟ ਇੱਕ ਸੂਟ ਦੇ ਪਿੱਛੇ ਸੱਤ ਅੱਠ ਸੌ ਦਾ ਹੀ ਫਰਕ ਪੈਂਦਾ, ਕੋਈ ਜ਼ਿਆਦਾ ਫਰਕ ਪੈਂਦਾ ਨਹੀਂ, ਜਿਹਨਾਂ ਦੁਪੱਟੇ ਦੀ ਗੈਟਅਪ ਵੀ ਹੋਰ ਜ਼ਿਆਦਾ ਆ ਜਾਂਦੀ ਹੈ। ਸੋ ਇਹਦੇ ਨਾਲ ਆਪਾਂ ਨੇ ਜਿੱਦਾਂ ਮਿਰਰ ਦਾ ਕੰਮ ਆ, ਸੋ ਲੈਸ ਵੀ ਆਪਾਂ ਇੱਦਾਂ ਮਿਰਰ ਵਾਲੀ ਹੀ ਲਗਾਈ ਹੈ, ਠੀਕ ਹੈ ਜੀ। ਤੇ ਪੂਰੀ ਲੁੱਕ ਆ ਜਿਹੜੀ ਤੁਸੀਂ ਸੂਟ ਦੀ ਚੈੱਕ ਕਰ ਸਕਦੇ ਹੋ। ਇੱਕ ਵਾਰ ਮੈਂ ਤੁਹਾਨੂੰ ਰੱਖ ਕੇ ਪੀਸ ਦੀ ਲੁੱਕ ਦਿਖਾਉਣੀ ਆ, ਜਿਹੜਾ ਪੀਸ ਆ ਉਹ ਕਿੰਨਾ ਕੁ ਜ਼ਿਆਦਾ ਪਿਆਰਾ ਜਿਹੜਾ ਪੀਸ ਆ ਉਹ ਬਣ ਕੇ ਰੈਡੀ ਹੋਇਆ ਹੈ, ਠੀਕ ਹੈ ਜੀ। ਤੁਸੀਂ ਇਹ ਜਿਹੜਾ ਪੀਸ ਆ ਕਿਸੇ ਵੀ ਕਲਰ 'ਚ ਬਣਾ ਸਕਦੇ ਹੋ। ਵੈਸੇ ਤਾਂ ਆਪਾਂ ਨੇ ਇਹ ਹੁਣ ਤੱਕ ਜਿੰਨੇ ਵੀ ਪੀਸ ਬਣਾਏ ਨੇ ਉਹ ਆਹੀ ਕਲਰ 'ਚ, ਪੀਚ ਵਾਲੇ 'ਚ ਬਣਾਏ ਨੇ, ਕਿਉਂਕਿ ਇਹ ਗੁਰਦੁਆਰਾ ਸਾਹਿਬ ਲਈ ਕਲਰ ਵੀ ਸੋਹਣਾ ਤੇ ਰੇਂਜ ਵੀ ਬਹੁਤ ਸੋਹਣੀ ਹੈ ਤੇ ਜਿਹੜਾ ਹਰ ਇੱਕ ਦੇ ਥੀਮ ਦੇ ਨਾਲ ਜਿਹੜਾ ਮੈਚ ਵੀ ਇਹ ਕਰ ਜਾਂਦਾ, ਠੀਕ ਹੈ ਜੀ। ਤੇ ਇਹ ਜਿਹੜਾ ਪੀਸ ਹੈਗਾ ਤੁਸੀਂ ਸਾਡੇ ਤੋਂ ਬਾਏ ਕਰ ਸਕਦੇ ਹੋ ਤੇ ਇਹ ਹੈਗੀ ਆ ਪ੍ਰੋਪਰ ਇਹਦੀ ਲੁੱਕ, ਠੀਕ ਹੈ ਜੀ। ਤੇ ਇਹ ਜਿਹੜਾ ਸੂਟ ਆ ਤੁਸੀਂ ਚੈੱਕ ਕਰ ਸਕਦੇ ਹੋ, ਦੇਖੋ ਪ੍ਰੋਪਰ ਇਹਦੀ ਸੂਟ ਦੀ ਆਹ ਵਾਲੀ ਲੁੱਕ ਆਊਗੀ, ਠੀਕ ਹੈ ਜੀ। ਤੁਹਾਡਾ ਵੇਅਰ ਕਰਦੀ ਮੇਰੇ ਕੋਲ ਇੰਸਟਾ ਤੇ ਤੁਸੀਂ ਸਾਡੇ ਨਾਲ ਜੇ ਐਡ ਹੋ ਤਾਂ ਇੰਸਟਾਗ੍ਰਾਮ ਤੇ ਇਹਦੀ ਡੰਮੀ ਫੋਟੋ ਵੀ ਹੈਗੀ ਆ, ਠੀਕ ਹੈ ਜੀ। ਤੁਸੀਂ ਉੱਥੇ ਜਾ ਕੇ ਇੰਸਟਾਗ੍ਰਾਮ ਤੇ ਡੰਮੀ ਫੋਟੋ ਜਿਹੜੀ ਪਾਈ ਹੋਈ ਚੈੱਕ ਕਰ ਸਕਦੇ ਹੋ ਵੀ ਪੀਸ ਇਹ ਕਿੱਦਾਂ ਦਾ ਲੱਗਦਾ, ਠੀਕ ਹੈ ਜੀ। ਓਵਰਆਲ ਇੱਥੇ ਪਾਇਆ ਥੋੜਾ ਜਿਹਾ ਫਰਕ ਲੱਗ ਰਿਹਾ ਕੱਪੜੇ ਤੋਂ ਕੱਪੜੇ ਦਾ, ਬਟ ਰਿਐਲਿਟੀ ਦੇ ਵਿੱਚ ਤੁਹਾਨੂੰ ਬਿਲਕੁਲ ਜਿਹੜਾ ਪੀਸ ਆ ਸੇਮ ਮਿਲੂਗਾ, ਠੀਕ ਹੈ ਜੀ। ਤੇ ਤੁਸੀਂ ਇਹਦੀ ਬੁਕਿੰਗ ਆ ਜਿਹੜੀ ਸਾਨੂੰ ਕਿਸੇ ਵੀ ਕਲਰ ਦੇ ਵਿੱਚ ਦੇ ਸਕਦੇ ਹੋ, ਠੀਕ ਹੈ ਜੀ। ਇਸ ਤੋਂ ਬਾਅਦ ਅਗਲਾ ਪੀਸ ਹੈ ਜਿਹੜਾ ਇਹ ਵੀ ਆਪਣਾ ਬਹੁਤ ਸੋਹਣਾ ਹੈਵੀ ਪੀਸ ਰਹਿਣ ਵਾਲਾ ਗਾ, ਠੀਕ ਹੈ ਜੀ। ਹਾਂਜੀ, ਇਸ ਤੋਂ ਬਾਅਦ ਆਪਣਾ ਅਗਲਾ ਪੀਸ ਹੈ ਜਿਹੜਾ ਬਹੁਤ ਸੋਹਣਾ ਜਿਹਾ ਹੈਂਡ ਵਰਕ ਦਾ ਫਲੈਟ ਪੰਤਾਲੀ ਸੌ ਰੁਪਏ ਦਾ ਜਿਹੜਾ ਪੀਸ ਰਹਿਣ ਵਾਲਾ ਗਾ। ਤੇ ਤੁਸੀਂ ਇਹਦਾ ਵਰਕ ਚੈੱਕ ਕਰ ਸਕਦੇ ਹੋ, ਸਾਰਾ ਹੈਵੀ ਹੈਂਡ ਵਰਕ ਦਾ ਪੀਸ ਆਊਗਾ, ਸ਼ਿਮਰ ਦਾ ਫੈਬਰਿਕ ਰਹਿਣ ਵਾਲਾ, ਠੀਕ ਹੈ ਜੀ। ਇੱਦਾਂ ਦੀਆਂ ਬਾਹਾਂ ਆਉਣਗੀਆਂ, ਸਾਰੇ ਸੈਂਟਰ ਪੈਨਲ ਤੇ ਇਦਾਂ ਵਰਕ, ਠੀਕ ਹੈ ਜੀ ਸਭ। ਤੇ ਇਹਦੀ ਫਿਨਿਸ਼ਿੰਗ ਪੱਟੀ ਵੀ ਆਪਾਂ ਕਰਕੇ ਦਿੰਦੇ ਆ। ਇਹਦੇ ਨਾਲ ਜਿਹੜੀ ਬਹੁਤ ਹੈਵੀ ਹੈ ਜਿਹੜੀ ਬਾਟਮ ਬਣੀ ਹੋਈ ਆ, ਪਾਕਿਸਤਾਨ ਆਪਾਂ ਪੱਟਾਂ ਵਾਲੀ ਸਲਵਾਰ ਬਣਾਈ ਹੈ, ਠੀਕ ਹੈ ਜੀ। ਇਹ ਤੇ ਕਾਫੀ ਹੈਵੀ ਹੈ ਜਿਹੜਾ ਇਹਦੇ ਤੇ ਵਰਕ ਰਹਿਣ ਵਾਲਾ ਗਾ, ਠੀਕ ਹੈ ਜੀ। ਇੱਦਾਂ ਇਹਦੀ ਸਲਵਾਰ ਕਾਫੀ ਹੈਵੀ ਆਊ, ਇਹਦੇ ਨਾਲ ਮੈਚਿੰਗ ਵਾਲਾ ਜਿਹੜਾ ਆਊਗਾ ਦੁਪੱਟਾ, ਠੀਕ ਹੈ ਜੀ। ਜਿਹੜੇ ਕਲਰ ਦਾ ਮਤਲਬ ਫਰੋਜ਼ੀ ਰੰਗ ਦਾ ਵਰਕ ਹੈ ਤੇ ਫਰੋਜ਼ੀ ਰੰਗ ਦਾ ਹੀ ਇਹਦੇ ਨਾਲ ਦੁਪੱਟਾ ਆਊਗਾ। ਸੋ ਜਿਹੜਾ ਇਹ ਪੀਸ ਆ ਬਹੁਤ ਸੋਹਣਾ ਜਿਹਾ ਤੇ ਬਹੁਤ ਰੀਜ਼ਨੇਬਲ ਰੇਟ ਦੇ ਵਿੱਚ ਪੀਸ ਹੈਗਾ, ਪੰਤਾਲੀ ਸੌ ਦਾ ਅਨਸਟਿਚ ਸੂਟ ਹੈਗਾ ਤੇ ਤੁਸੀਂ ਸਾਡੇ ਤੋਂ ਬਿਨਾਂ ਸਿਲਾਈ ਤੇ ਸਿਲਾਈ ਕਰਕੇ ਵੀ ਸੂਟ ਨੂੰ ਜਿਹੜਾ ਲੈ ਸਕਦੇ ਹੋਗੇ ਜੀ। ਤੇ ਅੱਜ ਮੈਂ ਤੁਹਾਨੂੰ ਨਾ ਸਾਰੀ ਡੰਮੀ ਫੋਟੋ ਲਗਾ ਰਹੀ ਹੈਗੀ, ਸੌਰੀ ਤੁਹਾਡੀ ਡੰਮੀ ਵੀਡੀਓ ਦੇ ਰਹੀ ਹਾਂ ਮੈਂ ਤੁਹਾਨੂੰ। ਜਿਹੜੀ ਆਪਣਾ ਪੂਰਾ ਲੁੱਕ ਹੈਗਾ ਨਾ, ਦੇਖੋ ਤੁਸੀਂ ਸਭ ਤੋਂ ਪਹਿਲਾਂ ਤਾਂ ਇਹ ਹੈਗੀ ਆ ਪ੍ਰੋਪਰ ਲਹਿੰਗੇ ਦੀ ਲੁੱਕ, ਠੀਕ ਹੈ ਜੀ। ਤੇ ਇਹਦੇ ਹੈਗਾ ਜਿਹੜਾ ਪਲਾਜ਼ੋ ਹੈਗਾ ਸਭ ਤੋਂ ਪਹਿਲਾਂ ਲਹਿੰਗਾ, ਠੀਕ ਹੈ ਜੀ ਇਹ। ਤੇ ਇਹ ਲਹਿੰਗੇ ਦੇ ਉੱਤੇ ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ ਤਾਂ ਠੀਕ ਹੈ, ਮਹਿਰੂਨ ਕਲਰ ਦੀ ਆਪਾਂ ਨੇ ਇਦਾਂ ਡਿਟੇਲਿੰਗ ਦਿੱਤੀ ਹੈ, ਠੀਕ ਹੈ ਜੀ। ਇਦਾਂ ਪੈਚ ਲੱਗਿਆ, ਨੀਚੇ ਲੈਸ ਲੱਗੀ ਹੈ ਤੇ ਸਾਰੇ ਤੇ ਇਦਾਂ ਮਸ਼ੀਨੀ ਦੇ ਨਾਲ ਗੋਟਾ ਲੱਗਿਆ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਇਹ ਹੈਂਡ ਵਰਕ ਦਾ ਪੀਸ ਰਹਿਣ ਵਾਲਾ ਤੇ ਪੀਸ ਦੇ ਉੱਤੇ ਤੁਸੀਂ ਵਰਕ ਆ ਜਿਹੜਾ ਕੁਆਲਿਟੀ ਵਗੈਰਾ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਬਹੁਤ ਸੋਹਣਾ ਜਿਹਾ ਡਿਫਰੈਂਟ ਸਟਾਈਲ ਦਾ ਪੈਚ ਵਰਕ ਦੇ ਨਾਲ ਜਿਹੜਾ ਪ੍ਰੋਪਰ ਦਬਕੇ ਦੇ ਨਾਲ, ਠੀਕ ਹੈ ਜੀ, ਐਂਟੀਕ ਪੀਸ ਆ ਜਿਹੜਾ ਉਹ ਰੈਡੀ ਹੋਇਆ ਆਪਣੇ ਕੋਲੋਂ। ਬੋਥ ਸਾਈਡ ਇਦਾਂ ਆਊਗਾ, ਠੀਕ ਹੈ ਜੀ। ਵਰਕ ਆ ਸਾਰਾ ਹੈਂਡ ਵਰਕ ਦਾ, ਠੀਕ ਹੈ ਜੀ। ਤੇ ਇਸ ਦੇ ਉੱਤੇ ਇਦਾਂ ਆਵੇਗੀ ਬਾਹਾਂ ਤੇ ਕੰਮ, ਠੀਕ ਹੈ ਜੀ। ਇਹ ਹੈਗਾ ਇਹਦਾ ਬਾਹਾਂ ਦਾ ਕੰਮ, ਪਲੱਸ ਇਹਦਾ ਬਹੁਤ ਸੋਹਣਾ ਜਿਹਾ ਨੈਕ ਦੀ ਸ਼ੇਪ ਰਹਿਣ ਵਾਲੀ ਹੈ, ਠੀਕ ਹੈ ਜੀ। ਸਾਰੀ ਹੈਗੀ ਇਦਾਂ ਨੈਕ ਦੀ ਸ਼ੇਪ। ਤੇ ਇਹਨੂੰ ਦੁਪੱਟੇ ਨੂੰ ਵੀ ਆਪਾਂ ਡਿਫਰੈਂਟ ਸਟਾਈਲ ਦਿੱਤਾ, ਠੀਕ ਹੈ। ਸੇਮ ਫੈਬਰਿਕ ਦਾ ਆਪਾਂ ਨੇ ਮਹਿਰੂਨ ਕਲਰ ਦਾ ਪੈਚ ਲਗਾ ਕੇ ਸਾਰੇ ਦੁਪੱਟੇ ਦੇ ਉੱਤੇ ਇਦਾਂ ਆਪਾਂ ਨੇ ਗੋਟੇ ਦੀਆਂ ਲਾਈਨਾਂ ਲਗਾਈਆਂ, ਠੀਕ ਹੈ ਜੀ। ਸੇਮ ਡਿਜ਼ਾਈਨਿੰਗ ਆ ਜਿਹੜੀ ਆਪਾਂ ਗੋਟੇ ਦੀ ਦਿੱਤੀ ਹੈਗੀ ਦੁਪੱਟੇ ਤੇ ਵੀ, ਠੀਕ ਹੈ ਜੀ। ਪਿਓਰ ਟਿਸ਼ੂ ਦਾ ਜਿਹੜਾ ਰਹਿਣ ਵਾਲਾ ਦੁਪੱਟਾ, ਫੁੱਲ ਪਿਓਰ ਟਿਸ਼ੂ ਆ, ਠੀਕ ਹੈ ਜੀ। ਜਿਹੜੀ ਚੀਜ਼ ਕਹਾਂਗੇ ਉਹੀ ਮਿਲੂਗੀ। ਫੁੱਲ ਪਿਓਰ ਟਿਸ਼ੂ ਦਾ ਸੂਟ ਆ, ਦੁਪੱਟਾ ਸੌਰੀ ਪਿਓਰ ਦਾ, ਠੀਕ ਹੈ। ਸ਼ਿਮਰ ਦਾ ਸੂਟ ਆ, ਬਹੁਤ ਫਾਈਨ, ਬਹੁਤ ਵਧੀਆ ਕੁਆਲਿਟੀ ਹੈਗੀ ਫੈਬਰਿਕ ਦੀ। ਇਸ ਤੋਂ ਬਾਅਦ ਜਿਹੜਾ ਲਹਿੰਗਾ ਹੋਊਗਾ ਉਹ ਵੀ ਪਿਓਰ ਸ਼ਿਮਰ ਦਾ, ਠੀਕ ਹੈ ਜੀ। ਬਹੁਤ ਸੋਹਣਾ ਜਿਹਾ ਪੀਸ ਆ ਜਿਹੜਾ ਆਪਣੇ ਕੋਲ ਰੈਡੀ ਹੋਇਆ, ਫੁੱਲ ਲੁੱਕ ਇਹ ਵਾਲੀ ਹੈ, ਠੀਕ ਹੈ ਜੀ। ਤੁਸੀਂ ਇਹ ਬਹੁਤ ਸੋਹਣਾ ਸੂਟ ਲੱਗਦਾ, ਰਿਸੈਪਸ਼ਨ ਦੇ ਲਈ ਬਹੁਤ ਵਧੀਆ ਹੈਗਾ ਆਊਟਫਿਟ ਹੈਗੀ, ਬਹੁਤ ਰੀਜਨੇਬਲ ਆ। ਤੁਸੀਂ ਕਿਸੇ ਵੀ ਫੈਬਰਿਕ ਦੇ ਵਿੱਚ ਇਹਨੂੰ ਕਸਟਮਾਈਜ਼ ਕਰਵਾ ਸਕਦੇ ਹੋ। ਜੀ ਮੈਂ ਨਾ ਤੁਹਾਨੂੰ ਦੁਪੱਟੇ ਦੀ ਇਦਾਂ ਵੀ ਤੁਹਾਨੂੰ ਡਿਟੇਲਿੰਗ ਚੈੱਕ ਕਰਵਾਉਣੀ ਹੈ, ਠੀਕ ਹੈ ਜੀ। ਤੇ ਇਹ ਚੈੱਕ ਕਰ ਸਕਦੇ ਤੁਸੀਂ ਦੁਪੱਟਾ, ਠੀਕ ਹੈ ਜੀ, ਪ੍ਰੋਪਰ ਪੈਚ ਦੇ ਨਾਲ ਸੇਮ ਲੈਸਿਸ ਤੇ ਨਾਲ ਸਾਰਾ ਕੰਮ ਹੋਇਆ ਹੋਇਆ, ਠੀਕ ਹੈ, ਪੀਸ ਹੈਗਾ। ਬਹੁਤ ਸੋਹਣਾ ਜਿਹਾ ਪੀਸ ਆ ਜਿਹੜਾ ਤੁਸੀਂ ਇਹ ਤੁਸੀਂ ਕਿਸੇ ਵੀ ਫੈਬਰਿਕ ਦੇ ਵਿੱਚ ਰੈਡੀ ਕਰਵਾ ਸਕਦੇ ਹੋ। ਵਰਕ ਵੀ ਜਿਹੜਾ ਬਹੁਤ ਡਿਫਰੈਂਟ ਸਟਾਈਲ ਦਾ, ਕਲਰ ਕੰਬੀਨੇਸ਼ਨ ਵੀ ਆਇਆ ਵੀ ਡਿਫਰੈਂਟ ਹੈਗਾ। ਇਹ ਨਹੀਂ ਹੈਗਾ ਵੀ ਆਪਾਂ ਹਰੇਕ ਦੇ ਪਾਇਆ ਤੁਸੀਂ ਕਲਰ ਕੰਬੀਨੇਸ਼ਨ ਦੇਖੋਗੇ। ਬਹੁਤ ਸੋਹਣਾ ਜਿਹਾ ਪੀਸ ਰੈਡੀ ਹੋਇਆ। ਤੁਸੀਂ ਇਹ ਪੀਸ ਨੂੰ ਕਿਸੇ ਵੀ ਕਲਰ ਦੇ ਵਿੱਚ ਜਿਹੜਾ ਬਣਵਾ ਸਕਦੇ ਹੋ, ਪੈਚਿਸ ਦਾ ਕੰਮ ਡਿਫਰੈਂਟ ਕਰਾ ਸਕਦੇ ਹੋ, ਠੀਕ ਹੈ ਜੀ। ਇਹ ਆਪਾਂ ਲਹਿੰਗਾ ਬਣਾਇਆ, ਤੁਸੀਂ ਇਹਦੇ ਨਾਲ ਕਲੀਆਂ ਵਾਲਾ ਪਲਾਜ਼ੋ ਪੈਂਟਸ ਵੀ ਬਣਾ ਸਕਦੇ ਹੋਗੇ, ਠੀਕ ਹੈ ਜੀ।
ਹਾਂਜੀ, ਤੇ ਇਸ ਤੋਂ ਬਾਅਦ ਹੁਣ ਤੱਕ ਦਾ ਸਭ ਤੋਂ ਜਿਹੜਾ ਹੌਟ ਸੇਲਿੰਗ ਆਪਣਾ ਡਿਜ਼ਾਈਨ ਜੀ ਹੈਗਾ, ਠੀਕ ਹੈ ਜੀ। ਸੇਮ ਕਲਰ ਦੇ ਵਿੱਚ ਸੇਮ ਹੀ ਪੀਸ ਹੈ ਜਿਹੜਾ ਜਾਂਦਾ ਗਾ, ਕਿਉਂਕਿ ਬ੍ਰਾਈਡਮੇਡ ਦੇ ਸੂਟ ਨੇ ਤੇ ਇਹ ਕਲਰ ਪਰਫੈਕਟ ਆ ਬ੍ਰਾਈਡਮੇਡ ਦੇ ਲਈ। ਤੇ ਹੈਂਡ ਵਰਕ ਦਾ ਬਹੁਤ ਸੋਹਣਾ ਤੇ ਬਹੁਤ ਰੀਜ਼ਨੇਬਲ ਰੇਟ ਦੇ ਵਿੱਚ ਜਿਹੜਾ ਵਰਕ ਆ, ਤੁਸੀਂ ਚੈੱਕ ਕਰ ਸਕਦੇ ਹੋ ਸਾਡਾ ਡਿਜ਼ਾਈਨ ਇਹ ਵਾਲਾ। ਹਾਂਜੀ, ਇਹਦੇ ਵਿੱਚ ਆਪਣਾ ਆਹ ਵਾਲਾ ਜਿਹੜਾ ਪੂਰਾ ਲੁੱਕ ਚੈੱਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਇਹਦਾ ਵਰਕ ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ ਜੀ। ਇਹ ਹੈਗਾ ਇਹਦਾ ਵਰਕ ਤੇ ਇਹਦੇ ਸੈਂਟਰ ਪੈਨਲ ਤੇ ਇਹਦਾ ਵਰਕ ਆਊਗਾ, ਠੀਕ ਹੈ ਜੀ। ਇਦਾਂ ਬਾਹਾਂ ਤੇ ਵੀ ਵਰਕ ਆਊਗਾ ਸਾਰਾ ਹੈਵੀ ਹੈਂਡ ਵਰਕ ਦਾ ਜਿਹੜਾ ਪੀਸ ਆ ਰੈੱਡ ਵਾਲਾ। ਇਦਾਂ ਇਹਦੀ ਨੈਕ ਲਾਈਨ ਤੇ ਵੀ ਕੰਮ ਆਊਗਾ, ਠੀਕ ਹੈ ਜੀ। ਤੇ ਇਹ ਹੈਗਾ ਬਹੁਤ ਸੋਹਣਾ ਜਿਹਾ ਸੂਟ ਤੇ ਇਹਦੇ ਨਾਲ ਆਪਾਂ ਪਿਓਰ ਔਰਗੈਂਜ਼ਾ ਦਾ ਦੁਪੱਟਾ ਤੇ ਇਹਦਾ ਮਿਰਰ ਵਾਲੀ ਉਹ ਲੈਸ ਲਗਾਈ ਹੈ, ਠੀਕ ਹੈ ਜੀ। ਟ੍ਰੈਂਡਿੰਗ ਦੇ ਵਿੱਚ ਚੱਲ ਰਹੀ ਹੈ। ਤੇ ਇਹਦੇ ਨਾਲ ਆਪਾਂ ਸਟ੍ਰੇਟ ਸਲਵਾਰ ਬਣਾਈ ਹੈਗੀ ਤੇ ਜਿਵੇਂ ਗੁਰਦੁਆਰਾ ਸਾਹਿਬ ਦੇ ਲਈ ਤਾਂ ਸਲਵਾਰ ਜ਼ਿਆਦਾ ਸੋਹਣੀ ਲੱਗਦੀ ਹੈ ਤੇ ਬਾਕੀ ਤੁਸੀਂ ਆਪਣੇ ਅਕੋਰਡਿੰਗ ਜਿਹੜਾ ਪੀਸ ਉਹ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਇਹ ਹੈਗਾ ਆਪਣਾ ਪੀਸ।
ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਆਪਾਂ ਲੇਡੀਜ਼ ਦੇ ਨਾਲ ਨਾਲ ਜੈਂਟਸ ਦਾ ਵੀ ਕਰਦੇ ਹਾਂ, ਠੀਕ ਹੈ ਜੀ। ਜਿਵੇਂ ਵੀ ਇਹ ਜਿਵੇਂ ਜਾਗੋ ਦੇ ਸੂਟ ਆਪਾਂ ਤੁਹਾਨੂੰ ਦਿਖਾਏ ਸੀਗੇ ਸਾਰੇ, ਤੇ ਉਹਦੇ ਨਾਲ ਇੱਦਾਂ ਆਪਾਂ ਨੇ ਮਤਲਬ ਵੀਰੇ ਦੀ ਵੀ ਬਾਸਕਟ ਬਣਾਈ ਹੈ, ਠੀਕ ਹੈ ਜੀ। ਇਹ ਹੈਗੀ ਆ ਬਲੈਕ ਕਲਰ ਦੇ ਵਿੱਚ ਹਲਕਾ ਹਲਕਾ ਟੈਕਸਚਰ ਆਏਗਾ। ਇਹਨਾਂ ਦੇ ਮਤਲਬ ਤਿੰਨ ਜਣਿਆਂ ਨੇ ਕੁੜਤੇ ਪਜਾਮੇ ਬਣਵਾਏ ਸੀ। ਸੋ ਇੱਕ ਦਾ ਕਲਰ ਵਾਈਨ ਕਲਰ ਹੈਗਾ, ਠੀਕ ਹੈ ਜੀ, ਇੱਕ ਡਾਰਕ ਕਾਫੀ ਤੇ ਇੱਕ purple colour, lavender colour. Video 'ਚ ਥੋੜਾ ਜਿਹਾ ਲਾਈਟ ਲਾਈਟ ਕਲਰ ਆ ਰਹੇ ਨੇ, ਬਟ ਇਹ ਤਿੰਨੇ ਕਲਰ ਨੇ ਜਿਹੜੇ ਬਹੁਤ ਟ੍ਰੈਂਡ ਦੇ ਵਿੱਚ ਚੱਲ ਰਹੇ ਨੇਗੇ। ਜੇ ਮਤਲਬ ਤੁਸੀਂ ਸਾਡੇ ਤੋਂ ਬਾਏ ਕਰਨਾ ਚਾਹੁੰਦੇ ਹੋ, ਮਤਲਬ ਜੈਂਟਸ ਤੇ ਲੇਡੀਜ਼ ਦੇ ਦੋਨੇ ਸੂਟ ਆਪਣੇ ਕੋਲ ਅਵੇਲੇਬਲ ਹੁੰਦੇ ਆ, ਤੇ ਤੁਸੀਂ ਕਿਸੇ ਵੀ ਕਲਰ ਕੰਬੀਨੇਸ਼ਨ ਦੇ ਵਿੱਚ ਜਿਹੜਾ ਆਪਣਾ ਆਊਟਫਿਟ ਆ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ, ਸਾਡੇ ਤੋਂ।